ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਸੋ ਪਿੰਡ ਚੱਬੇਵਾਲ, ਜ਼ਿਲ੍ਹਾ ਹੁਸ਼ਿਆਰਪੁਰ, ਬੱਸ ਸਟੈਂਡ ਦੇ ਲਾਗੇ ਜੋ ਹਨੇਰੀ ਰਾਤ ਚੱਲੀ ਆ, ਸੋ ਹਨੇਰੀ ਚੱਲਣ ਦੇ ਨਾਲ ਕੁੱਲੀਆਂ ਦੇ ਵਿੱਚ ਅੱਗ ਲੱਗੀ, ਜਿਸ ਦੇ ਨਾਲ ਗਰੀਬ ਕੁੱਲੀਆਂ ਵਾਲਿਆਂ ਦਾ ਕਈ ਸਮਾਨ ਸੜ ਕੇ ਸੁਆਹ ਹੋ ਗਿਆ। ਸੋ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਸੋ ਦੇਖੋ ਕਿੰਨੀ ਭਿਆਨਕ ਅੱਗ ਲੱਗੀ ਹੋਈ ਆ। ਦੱਸਿਆ ਜਾਂਦਾ ਹੈ ਕਿ ਇੱਥੇ ਹਰੇਕ ਸਾਲ ਹੀ ਅੱਗ ਲੱਗਦੀ ਆ। ਕਈ ਤਾਂ ਕਹਿੰਦੇ ਵੀ ਕੋਈ ਕੁੱਲੀ 'ਚ ਜੋਤ ਜਗਾ ਰਿਹਾ ਸੀ, ਉਸ ਦੇ ਕਾਰਨ ਅੱਗ ਲੱਗੀ ਆ, ਤੇ ਅਜੇ ਤੱਕ ਪੂਰੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਕਿਉਂਕਿ ਹਨੇਰੀ ਵੀ ਜ਼ਿਆਦਾ ਚੱਲ ਰਹੀ ਸੀ, ਇਸ ਕਰਕੇ ਅੱਗ ਜਲਦੀ ਫੈਲ ਗਈ। ਸੋ ਤੁਸੀਂ ਦੇਖ ਸਕਦੇ ਹੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਪਹੁੰਚੀਆਂ ਹੋਈਆਂ ਨੇ ਤਾਂ ਜੋ ਅੱਗ 'ਤੇ ਜਲਦੀ ਜਲਦੀ ਕਾਬੂ ਪਾਇਆ ਜਾ ਸਕੇ।
अब कैसे लग गई जी आग, पता कुछ?
पता ना पानी पीछे से लगी है, पीछे से।
पीछे से लगी?
हाँ।
पहले भी लग के लगी थी थोड़े दिन?
पहले उधर से लगी थी।
आप क्यों रो रहे हो, क्या हुआ? घर घर, घर जल गया ना पूरा। ਸਮਾਨ ਸਾਰਾ ਦੇਖ ਲਓ ਜੀ, ਆ ਗਿਆ ਸੜਕਾਂ ਤੇ ਦੁਬਾਰਾ ਤੋਂ। ਪਰ ਹੁਣ ਇਹ ਜਿਹੜੀ ਚੀਜ਼ ਆ ਨਾ, ਚਲੋ ਹੈ ਤਾਂ ਦੁੱਖ ਹੀ, ਪਰ ਮਜ਼ਾਕ ਦਾ ਇਹ ਵਿਸ਼ਾ ਬਣ ਚੁੱਕੀ ਹੈ। ਚੱਬੇਵਾਲ ਦੀਆਂ ਕੁੱਲੀਆਂ 'ਚ ਅੱਗ ਲੱਗਣ ਕੀ ਇਹਦੇ ਨਾਲ ਅੱਗ ਲੱਗਦੀ ਹੈ ਜੀ। ਇੱਥੇ ਸਮਾਨ ਤੁਸੀਂ ਦੇਖ ਸਕਦੇ ਸਾਡਾ, ਚੱਲਦੀ ਹਵਾ ਕਰਕੇ ਇਹ ਅੱਗ ਵਧੀ ਆ, ਸੁਣਨ 'ਚ ਜੋ ਆਇਆ। ਲੋਕੀ ਇਕੱਠੇ ਹੋ ਚੁੱਕੇ ਆ ਕਾਫੀ। ਲਓ ਜੀ, ਉਧਰੋਂ ਅੱਗ ਬੁਝਾਉਣ ਦਾ ਸਿਲਸਿਲਾ ਹੋ ਚੁੱਕਿਆ ਸ਼ੁਰੂ।